ਲਾਉਂਦੇ ਰਗੜਾ ਪਾਉਂਦੇ ਨਾ ਪਾਣੀ ਨੀ, ਠੇਕੇ ਤੇ, ਠੇਕੇ ਤੇ, ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨੀ, ਠੇਕੇ ਤੇ ਘਰ ਪਾ ਲੈਣਾ।
ਕਿਵੇਂ ਆ ਤਾਇਆ?
ਠੀਕ ਆ ਸਿਰਾ, ਤੂੰ ਸੁਣਾ।
ਤੇ ਆ ਸੰਦੇਹੀ ਖੇਤ ਬਹਿ ਗਿਆ ਆ ਕੇ।
ਹੋਰ?
ਦਾਰੂ ਪੀਏ ਨਾ ਤਾਇਆ ਆਹ?
ਤੇ ਹੋਰ ਦਾਰੂ ਤਾਂ ਪੀਣੀ ਆ, ਹੋਰ ਕੀ ਕਰੀਏ?
ਤਾਇਆ, ਮਾੜੀ ਗੱਲ ਆ ਇਹ।
ਮਾੜੀ ਤਾਂ ਆਪੀ ਐ, ਥੋੜੀ ਜੀ ਰਹਿ ਗਈ ਆਹ ਮੁੱਕਣ ਤੇ ਆ ਰਹੀ ਐ।
ਤਾਇਆ, ਮੈਂ ਤੈਨੂੰ ਐ ਨਹੀਂ ਕਹਿੰਦਾ ਐ ਮਾੜੀ ਗੱਲ ਆ, ਮੈਂ ਤੈਨੂੰ ਐ ਕਹਿਣਾ ਦਾਰੂ ਆਪਣੀ ਸਿਹਤ ਲਈ ਬਾਹਲੀ ਮਾੜੀ ਐ।
ਅੱਛਾ ਕਿ?
ਹੋਰ।
ਤੇ ਹੋਰ ਫਿਰ ਕਿਵੇਂ ਕਰੀਏ?
ਤਾਇਆ, ਮੈਂ ਤੈਨੂੰ ਐ ਕਹਿਣਾ ਦਾਰੂ ਨਾ ਪੀਆ ਕਰ, ਇਹ ਨਾ ਆਪਣਾ ਦਿਮਾਗ ਤੇ ਫਰਕ ਪੈਂਦਾ, ਲੀਵਰ ਖਰਾਬ ਹੋ ਜਾਂਦਾ।
ਅੱਛਾ।
ਤੇ ਦੌਰਾ ਪੈਣ ਲੱਗ ਜਾਂਦਾ ਬੰਦੇ ਨੂੰ।
ਅੱਛਾ।
ਹਾਂ।
ਫਿਰ ਤਾਂ ਮਾੜੀ ਹੈ ਯਾਰ ਇਹ।
ਤੇ ਤਾਇਆ, ਮੈਨੂੰ ਤੂੰ ਐਂ ਦੱਸ ਪਹਿਲਾਂ, ਤੇ ਤੇਰੀ ਉਮਰ ਕਿੰਨੀ ਕੁ ਹੈ ਭਲਾ?
ਮੇਰੀ ਉਮਰ ਹੈਗੀ 50 ਸਾਲ।
50 ਸਾਲ?
ਤੇ ਹੋਰ।
ਤੇ ਤੈਨੂੰ ਦਾਰੂ ਪੀਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਏ 35 ਸਾਲ ਹੋ ਗਏ।
35 ਸਾਲ ਹੋ ਗਏ?
ਹਾਂ।
ਤੇ ਜਦੋਂ ਤਾਇਆ ਦਾਰੂ ਪੀਣੀ ਸਟਾਰਟ ਕੀਤੀ ਸੀ ਤੇ ਉਦੋਂ ਬੋਤਲ ਕਿੰਨੇ ਦੀ ਸੀ?
ਉਦੋਂ ਬੋਤਲ 30-32 ਰੁਪਈਆਂ ਦੀ ਸੀਗੀ।
ਅੱਛਾ, ਤੂੰ ਐਂ ਗੱਲ ਪਹਿਲਾਂ ਐਂ ਮੰਨ ਲਾ, ਤੂੰ 100 ਰੁਪਏ ਦੀ ਬੋਤਲ ਲਾ ਲਾ ਤੂੰ ਅੱਜ ਤੱਕ।
ਅੱਜ ਹਾਂ।
ਵੀ 35 ਸਾਲ ਤੋਂ ਲੈ ਕੇ ਤੂੰ 100 ਦੀ ਬੋਤਲ ਪੀ ਲਈ ਤੂੰ।
ਹਾਂ।
ਤੇ ਤੂੰ ਗੁਣਾ ਕਰਕੇ ਦੇਖ ਪਹਿਲਾਂ ਕਿੰਨੇ ਕੁ ਰੁਪਏ ਬਣ ਗਏ, ਤੂੰ ਇੰਨੀ ਦਾਰੂ ਪੀ ਲਈ।
ਦੇਖਣਾ ਫਿਰ ਤੂੰ ਕਰਕੇ।
ਮੈਂ ਦੱਸਦਾ ਮੈਂ ਤਾਇਆ।
ਕਿੰਨੇ ਕੁ ਹੋ ਗਏ?
ਤਾਇਆ, ਇਹ ਤਾਂ 8-9 ਲੱਖ ਰੁਪਏ ਬਣ ਗਿਆ।
ਓਹੋ, ਇੰਨੇ ਪੈਸੇ ਬਣ ਗਏ?
8-9 ਲੱਖ ਹੀ ਦਾਰੂ ਪੀ ਗਿਆ ਤੂੰ ਇੰਨੇ ਸਾਲਾਂ 'ਚ।
ਓਹੋ, ਪਰੇ ਮਾਰ ਗਈ ਚਲਾ ਕੇ ਯਾਰ ਇਹਨੂੰ ਤਾਂ ਫਿਰ।
ਦੇਖ, ਪਰਾਂ ਮਾਰ ਤਾਇਆ ਚਲਾ ਕੇ ਉਹਨੂੰ ਪਰਾਂ।
ਆਹ ਡੋਲ ਤਾਂ ਯਾਰ, ਪੈ ਤਾਂ ਪੀਂਦਾ ਹੀ ਨਹੀਂ ਹੋਣਾ।
ਤਾਇਆ ਦੇਖ ਲੈ, 5-7 ਲੱਖ ਹੀ ਦਾਰੂ ਪੀ ਗਿਆ ਤੂੰ। 7 ਲੱਖ ਹੀ ਤੂੰ ਆਪਣਾ ਗੱਡੀ ਲਿਆਉਂਦਾ।
ਗੱਡੀ?
ਹਾਂ, ਵਧੀਆ।
ਤੇਰੀ ਉਮਰ ਕਿੰਨੀ ਕੁ ਹੈ?
ਤਾਇਆ, ਮੇਰੀ ਉਮਰ ਹੈਗੀ ਹੈ 30 ਸਾਲ ਤਾਂ ਹੈਗੀ ਹੈ।
30 ਸਾਲ ਹੈਗੀ ਹੈ?
ਹਾਂ।
ਚੱਲ ਫਿਰ ਤੇਰੀ ਗੱਡੀ ਕੱਢ, ਆਪਾਂ ਤੇਰੀ ਗੱਡੀ ਤੇ ਚੱਲਦੇ ਆਂ ਅੱਜ। ਆਪਾਂ ਤੇਰੀ ਗੱਡੀ ਤੇ ਚੱਲਦੇ ਆਂ, ਆਪਾਂ ਤੇਰੀ ਗੱਡੀ ਤੇ ਚੱਲਦੇ ਆਂ।
ਮੇਰੀ ਕਿਹੜੀ ਗੱਡੀ ਤਾਇਆ?
ਮੈਂ ਤਾਂ ਚੱਲ ਦਾਰੂ ਪੀਂਦਾ ਸੀਗਾ।
ਚੱਲ ਠੀਕ ਆ, ਹਾਂ ਮੰਨਿਆ।
ਤੇ ਤੂੰ ਤਾਂ ਨਹੀਂ ਦਾਰੂ ਪੀਂਦਾ ਸੀ? ਤੇਰੇ ਕੋਲ ਤਾਂ ਗੱਡੀ ਹੋਣੀ ਚਾਹੀਦੀ ਸੀ ਫਿਰ।
ਹਾਂ। ਮੇਰੇ ਕੋਲੇ ਕੋਈ ਗੱਡੀ ਗੁੱਡੀ ਨਹੀਂ ਹੈਗੀ।
ਆ ਜਾ। ਪਪਾ ਤੇ ਸ਼ੋਰ ਜੇ ਨੇ ਨਾਲੇ ਪੈਗੜ ਲਾ ਗਿਆ, ਅੱਗੇ ਦਾਰੂ ਥੋੜੀ ਸੀਗੀ, ਹੁਣ ਲਾਉਣੇ ਥੋੜੀ।
ਕਿਵੇਂ ਚਾਚਾ?
ਠੀਕ ਹੈ, ਤੂੰ ਦੱਸ।
ਆ ਪੈਗ ਲਾਈ ਜਾਣਾ ਹੈ?
ਹਾਂ।
ਚਾਚਾ, ਇਹ ਸਿਹਤ ਲਈ ਮਾੜਾ ਹੈ।
ਇਹ ਤੈਨੂੰ ਕਿਹਨੇ ਦੱਸਿਆ ਸੀ?
ਹਾਂ।
ਪਹਿਲਾਂ ਪਹਿਲਾਂ ਆ ਕੇ ਮਾਤਾਂ।